ਹੈਲੋ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਅਸੀਂ ਇੱਥੇ ਬੈਠੇ ਹਾਂ ਚਾਹ ਪੀਣ ਬੱਸ ਸਟੈਂਡ ਤੇ। ਅਸੀਂ ਚਿੰਤਪੁਰਨੀ ਮਾਤਾ ਜੀ ਦੇ ਗਏ ਸੀ, ਇੱਥੇ ਬੈਠੇ ਹਾਂ ਤੇ ਹੁਣ ਅਸੀਂ ਹੈ ਨਾ ਚਾਹ ਪਾਣੀ ਪੀ ਕੇ ਤੇ ਜਵਾਲਾ ਜੀ ਮਾਤਾ ਜੀ ਦੇ ਦਰਬਾਰ ਤੇ ਚੱਲੇ ਹਾਂ ਮੱਥਾ ਟੇਕਣ। ਤੇ ਸਾਨੂੰ 6:30 ਵਜੇ ਬੱਸ ਮਿਲ ਗਈ ਸੀ ਜਵਾਲਾ ਜੀ ਨੂੰ ਤੇ ਬਸ ਜੀ ਅਸੀਂ ਫਿਰ ਬਹਿ ਗਏ ਸੀ ਬੱਸ ਦੇ ਵਿੱਚ। ਤੇ ਦੇਖੋ ਜੀ ਕਿੰਨਾ ਵਧੀਆ ਮੌਸਮ ਹੈ ਸੁਹਾਵਣਾ ਤੇ ਉੱਧਰ ਦੇਖੋ ਜੀ ਪਹਾੜਾਂ ਦੇ ਉੱਤੇ ਹੈ ਨਾ ਧੁੰਦ ਛਾਈ ਹੋਈ ਹੈ ਤੇ ਬਹੁਤ ਹੀ ਵਧੀਆ ਸੀ ਵਿਊ ਤੇ ਦੇਖਣ ਵਾਲਾ ਸੀ ਤੇ ਠੰਡੀ ਠੰਡੀ ਹਵਾ ਵੀ ਚੱਲਦੀ ਸੀ, ਬਹੁਤ ਵਧੀਆ ਸੀ। ਉੱਧਰ ਗਰਮੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਗਰਮੀ ਹੈਗੀ ਆ ਤੇ ਕਦੇ ਮੌਸਮ ਹੈ ਨਾ ਹਵਾ ਚੱਲਣ ਲੱਗ ਜਾਂਦੀ, ਕਦੇ ਮੀਂਹ ਪੈ ਜਾਂਦਾ ਤੇ ਬਹੁਤ ਹੀ ਵਧੀਆ ਸੀ। ਤੇ ਅਸੀਂ ਸਾਰੇ ਹੈ ਨਾ ਫਿਰ ਇੱਥੇ ਆ ਗਏ ਸੀ ਮਾਤਾ ਜੀ ਦੇ ਦਰਬਾਰ ਦੇ ਮੱਥਾ ਟੇਕਣ। ਬੱਸ ਸਟੈਂਡ ਉਤਰ ਗਏ ਸੀ, 8 ਵਜੇ ਸਾਨੂੰ ਬੱਸ ਨੇ ਲਾਤਾ ਸੀ ਜਵਾਲਾ ਜੀ। ਤੇ ਬਸ ਅਸੀਂ ਹੁਣ ਇੱਥੇ ਉਤਰ ਕੇ ਬੱਸ ਤੋਂ ਤੇ ਬਸ ਅਸੀਂ ਹੁਣ ਜਾ ਰਹੇ ਹਾਂ ਮਾਤਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਵਾਸਤੇ। ਤੇ ਬਸ ਅਸੀਂ ਇੱਥੇ ਹੁਣ ਜਾ ਰਹੇ ਸੀ ਤੇ ਹੈ ਨਾ ਅੱਧੀਆਂ ਦੁਕਾਨਾਂ ਬੰਦ ਸੀ, ਅੱਧੀਆਂ ਖੁੱਲ੍ਹੀਆਂ ਸੀ, ਕਿਉਂਕਿ ਸੁਬਾਹ ਦਾ ਟਾਈਮ ਸੀ। ਅਸੀਂ 8 ਕੁ ਵਜੇ ਪਹੁੰਚ ਗਏ ਸੀ, ਹਜੇ ਬਾਜ਼ਾਰ ਅੱਧਾ ਕੁ ਖੁੱਲ੍ਹਿਆ ਸੀ। ਤੇ ਬਹੁਤ ਵਧੀਆ ਦੇਖੋ ਜੀ ਕਿੰਨਾ ਵਧੀਆ ਵਿਊ ਹੈ ਨਾ, ਮਾਤਾ ਜੀ ਦੀ ਚੁੰਨੀਆਂ ਪਈਆਂ, ਕਿਤੇ ਪ੍ਰਸ਼ਾਦ, ਕਿਤੇ ਹੈ ਨਾ ਕੁਛ ਸਮਾਨ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ ਸੀ। ਤੇ ਬਸ ਹੈ ਨਾ ਕਿਤੇ ਰੋਟੀ ਪਾਣੀ ਦੇ ਹੈ ਨਾ ਕਰੀ ਜਾਂਦੇ ਤੇ ਅਸੀਂ ਬਸ ਇੱਥੇ ਹੁਣ ਪ੍ਰਸ਼ਾਦ ਲੈਣ ਦੁਕਾਨ ਦੇ ਵਿੱਚ ਆ ਗਏ ਸੀ। ਅਸੀਂ ਇੱਥੇ ਬੈਗ ਵਗੈਰਾ ਰੱਖ ਦਾਂਗੇ ਇਹਨਾਂ ਦੀ ਸ਼ੋਪ 'ਤੇ ਤੇ ਇੱਥੋਂ ਹੀ ਅਸੀਂ ਪ੍ਰਸ਼ਾਦ ਲੈ ਲਿਆ ਸੀ ਤੇ ਚੱਪਲ ਵਗੈਰਾ ਵੀ ਉੱਥੇ ਲਾਤੀ ਸੀ ਅਸੀਂ। ਤੇ ਬਸ ਅਸੀਂ ਫਿਰ ਹੈ ਨਾ ਆਪਦਾ ਪ੍ਰਸ਼ਾਦ ਲੈ ਕੇ ਮਾਤਾ ਜੀ ਦੀ ਚੁੰਨਰੀ ਲੈ ਲਈ ਸੀ ਤੇ ਬਸ ਫਿਰ ਅਸੀਂ ਜਾ ਰਹੇ ਸੀ ਮਾਤਾ ਜੀ ਦੇ ਦਰਬਾਰ 'ਤੇ ਮੱਥਾ ਟੇਕਣ। ਤੇ ਮਾਤਾ ਜੀ ਦੇ ਦਰਬਾਰ ਜਵਾਲਾ ਜੀ ਦੇ ਹੈ ਨਾ ਵੀ ਥੋੜ੍ਹਾ ਹੀ ਰਸਤਾ ਹੈਗਾ, ਵੀ ਚੜ੍ਹਾਈ ਇੰਨੀ ਹੈ ਨਹੀਂ ਗੀ, ਸਿੱਧਾ ਹੀ ਹੈ ਰਸਤਾ।
ਅਤੇ ਬਸ ਥੋੜ੍ਹੀਆਂ ਜਿਹੀਆਂ ਪੌੜੀਆਂ ਪੰਜ ਛੇ ਕੁ, ਅਤੇ ਬਸ ਜਿਹੜੇ ਚਿੰਤਪੁਰਨੀ ਮਾਤਾ ਜੀ ਦੇ ਦਰਬਾਰ 'ਤੇ ਉੱਥੇ ਥੋੜ੍ਹੀ ਜਿਹੀ ਜ਼ਿਆਦਾ ਚੜ੍ਹਾਈ ਆ ਅਤੇ ਇੱਥੇ ਹੈ ਨਹੀਂ ਗੀ ਇੰਨੀ ਚੜ੍ਹਾਈ। ਅਤੇ ਬਸ ਅਸੀਂ ਫਿਰ ਜਾ ਰਹੇ ਸੀ ਮੱਥਾ ਟੇਕਣ ਅਤੇ ਹੈ ਨਾ ਇੱਧਰ ਸਾਨੂੰ ਪਹਿਲਾਂ ਤਾਂ ਸ਼ਿਵਲਿੰਗ ਦਿਖੇ ਨਹੀਂ ਸੀ ਹੈ ਨਾ, ਸ਼ਿਵ ਜੀ ਦਾ ਮੰਦਰ ਸੀ ਅਤੇ ਅਸੀਂ ਫਿਰ ਆਉਂਦੇ ਹੋਏ ਨੇ ਜਲ ਚੜ੍ਹਾਇਆ ਸੀ। ਅਤੇ ਆਹ ਦੇਖੋ ਜੀ, ਬਸ ਅਸੀਂ ਆ ਗਏ ਮਾਤਾ ਜੀ ਦੇ ਦਰਬਾਰ 'ਤੇ। ਅਤੇ ਉਹ ਪੌੜੀਆਂ ਤੁਹਾਨੂੰ ਦਿਖਦੀਆਂ ਹੋਣਗੀਆਂ ਸਾਹਮਣੇ ਅਤੇ ਜਿੱਥੇ ਗੱਡੀ ਖੜ੍ਹੀ ਆ। ਅਤੇ ਬਸ ਇੱਥੋਂ ਪੌੜੀਆਂ ਚੜ੍ਹ ਕੇ ਅਤੇ ਫਿਰ ਬਸ ਮਾਤਾ ਜੀ ਦੇ ਦਰਬਾਰ 'ਤੇ ਅਸੀਂ ਪਹੁੰਚ ਜਾਂਗੇ ਮੱਥਾ ਟੇਕਣ ਵਾਸਤੇ। ਅਤੇ ਬਹੁਤ ਹੀ ਹੈ ਨਾ ਆਨੰਦ ਆਉਂਦਾ, ਇੰਨਾ ਮਨ ਹੈ ਨਾ ਸ਼ਾਂਤ ਹੁੰਦਾ, ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਆਪਾਂ ਕੋਈ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਕੋਈ ਵੀ ਤੀਰਥ ਹੋਵੇ ਧਾਰਮਿਕ। ਅਤੇ ਇੱਥੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲੀ ਅਤੇ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਸੀ, ਐਂ ਜੀ ਕਰਦਾ ਸੀ ਵੀ ਅਸੀਂ ਇੱਥੇ ਬਹਿ ਜਾਈਏ ਹੈ ਨਾ। ਅਤੇ ਫਿਰ ਵੀ ਹੈ ਨਾ ਜੀ ਘਰੇ ਤਾਂ ਜਾਣਾ ਹੀ ਸੀ ਅਕਸਰ। ਅਤੇ ਬਸ ਫਿਰ ਅਸੀਂ ਆ ਗਏ ਸੀ ਇੱਥੇ ਮੱਥਾ ਟੇਕਣ ਵਾਸਤੇ। ਅਤੇ ਆਹ ਦੇਖੋ ਜੀ, ਮਾਤਾ ਜੀ ਦੇ ਸ਼ੇਰ ਦੋਨੇ ਸਾਈਡ ਬਣੇ ਹੋਏ ਆ, ਮੂਰਤੀਆਂ ਸ਼ੇਰਾਂ ਦੀਆਂ। ਅਤੇ ਅਸੀਂ ਇੱਥੇ ਮੱਥਾ ਟੇਕ ਕੇ ਫੁੱਲ ਲੈ ਲਏ ਸੀ ਉੱਥੋਂ ਆਉਂਦੇ ਹੋਏ ਅਤੇ ਅਸੀਂ ਫੁੱਲ ਚਰਨਾਂ ਦੇ ਵਿੱਚ ਹੈ ਨਾ ਚੜ੍ਹਾ ਤੇ ਸੀ ਸ਼ੇਰਾਂ ਜੀ ਦੇ, ਮਾਤਾ ਜੀ ਦੇ ਸ਼ੇਰ ਆ ਜਿਹੜੇ। ਅਤੇ ਬਸ ਫਿਰ ਅਸੀਂ ਅੱਗੇ ਆ ਗਏ ਸੀ। ਅਤੇ ਆਹ ਦੇਖੋ ਜੀ, ਅਸੀਂ ਪ੍ਰਸ਼ਾਦ ਲੈ ਲਿਆ ਸੀ, ਚੁੰਨਰੀ ਲੈ ਲਈ ਸੀ। ਫਿਰ ਅਸੀਂ ਅੱਗੇ ਆ ਕੇ ਅਤੇ ਫਿਰ ਬਸ ਅਸੀਂ ਹੁਣ ਲਾਈਨ ਦੇ ਵਿੱਚ ਲੱਗਾਂਗੇ। ਆਹ ਦੇਖੋ ਜੀ, ਇੱਥੇ ਜਿੱਥੇ ਪੁਲਿਸ ਵਾਲਾ ਖੜ੍ਹੇ ਆ ਹੈ ਨਾ, ਅਤੇ ਇੱਥੇ ਬਸ ਹੁਣ ਲਾਈਨ ਦੇ ਵਿੱਚ ਅਸੀਂ ਲੱਗ ਜਾਂਗੇ ਅਤੇ ਅਗਾਂਹ ਅੱਗੇ ਵਧੀ ਚੱਲਾਂਗੇ। ਅਤੇ ਇੱਧਰ ਜਿਹੜੀ ਹੈ ਨਾ ਦੇਖੋ ਸਕਰੀਨ ਦੇ ਉੱਪਰ ਜਵਾਲਾ ਜੀ ਦੇ ਦਰਸ਼ਨ ਹੈ ਨਾ, ਸਿੱਧਾ ਲਾਈਵ ਚੱਲਦਾ ਸੀ। ਅਤੇ ਅੱਗੇ ਅਸੀਂ ਜਾਈ ਜਾਂਦੇ ਸੀ ਅਤੇ ਅੱਗੇ ਜਿੱਥੇ ਗਰਭ ਗ੍ਰਹਿ ਮਾਤਾ ਦੀ ਗੁਫਾ, ਉੱਥੇ ਵੀਡੀਓ ਸ਼ੂਟ ਨਹੀਂ ਕਰਨ ਦਾ ਔਡਰ ਹੈਗਾ, ਨਾ ਉੱਥੇ ਫੋਟੋ ਸ਼ੂਟ ਕਰਨ ਦਾ। ਅਤੇ ਬਸ ਪਿੱਛੇ ਆਪਾਂ ਵੀਡੀਓ ਬਣਾ ਸਕਦੇ ਹਾਂ। ਅਤੇ ਬਸ ਫਿਰ ਅਸੀਂ ਪਿੱਛੇ ਵੀਡੀਓ ਬਣਾਈ ਸੀ, ਅੱਗੇ ਆਪਾਂ ਨੂੰ ਕੈਮਰਾ ਅਲਾਊਡ ਹੈ ਨਹੀਂ ਸੀ ਚਲਾਉਣਾ ਫੋਨ, ਅਤੇ ਫਿਰ ਅਸੀਂ ਬੰਦ ਕਰਤਾ ਸੀ। ਬਸ ਇੱਥੇ ਤੱਕ ਹੀ ਅਸੀਂ ਫੋਨ ਚਲਾਇਆ ਸੀ। ਅਤੇ ਕਿਉਂਕਿ ਅੱਗੇ ਫਿਰ ਹੈ ਨਾ ਲਿਖ ਕੇ ਵੀ ਲਾਇਆ ਹੋਇਆ ਸੀ ਉਹਨਾਂ ਦਾ ਵੀ ਹੈ ਨਾ, ਤੁਹਾਡੇ ਮੂਹਰੇ ਵੀ ਪ੍ਰਾਰਥਨਾ ਵੀ ਨਹੀਂ ਚਲਾਉਣਾ ਫੋਨ। ਅਤੇ ਬਸ ਅਸੀਂ ਆਪਦਾ ਮੱਥਾ ਟੇਕਿਆ ਅਤੇ ਫਿਰ ਅਸੀਂ ਆ ਗਏ ਸੀ ਇੱਧਰ ਮੱਥਾ ਵਗੈਰਾ ਟੇਕ ਕੇ ਆਪਦਾ। ਅਤੇ ਹੈ ਨਾ ਫਿਰ ਇੱਧਰ ਮੰਦਰ ਬਣਿਆ ਹੋਇਆ, ਸਾਰੀ ਦੇਵੀਆਂ ਦੀਆਂ ਮੂਰਤੀਆਂ ਬਣੀਆਂ ਹੋਈਆਂ। ਅਤੇ ਇੱਥੇ ਅਕਬਰ ਜੀ ਦਾ ਛੱਤਰ ਵੀ ਚੜ੍ਹਾਇਆ ਹੋਇਆ ਸੀ ਅਤੇ ਜਿਹੜਾ ਮਾਤਾ ਜੀ ਨੇ ਮਨਜ਼ੂਰ ਨਹੀਂ ਕੀਤਾ ਸੀ, ਕਿਉਂਕਿ ਸਮਰਾਟ ਜਿਹੜਾ ਅਕਬਰ ਸੀ ਹੈ ਨਾ, ਉਹਨੂੰ ਅਹੰਕਾਰ ਸੀ ਆਪਦੇ ਉੱਪਰ ਵੀ ਮੈਂ ਹੈ ਨਾ ਕੁਛ ਵੀ ਕਰ ਸਕਦਾ। ਅਤੇ ਉਹਨੇ ਜੋਤਾਂ ਬੁਝਾਉਣ ਦਾ ਬਹੁਤ ਯਤਨ ਕੀਤਾ, ਪਾਣੀ ਛੱਡਿਆ, ਪਰ ਮਾਤਾ ਜੀ ਦੀ ਜੋਤਾਂ ਪਾਣੀ ਦੇ ਵਿੱਚੋਂ ਵੀ ਉੱਪਰ ਆ ਗਈਆਂ ਸੀ ਅਤੇ ਉਹਦਾ ਛੱਤਰ ਮਨਜ਼ੂਰ ਨਹੀਂ ਕੀਤਾ, ਕਾਲਾ ਕਰਤਾ ਸੀ ਮਾਤਾ ਜੀ ਨੇ ਅਤੇ ਉਹ ਚੜ੍ਹਾਇਆ ਹੋਇਆ ਸੀ ਉੱਥੇ। ਫਿਰ ਅਸੀਂ ਇੱਥੇ ਆ ਗਏ ਸੀ, ਫੋਟੋ ਸ਼ੂਟ ਕੀਤੀਆਂ ਥੋੜ੍ਹੀਆਂ ਜਿਹੀਆਂ ਬਸ। ਫਿਰ ਅਸੀਂ ਆਪਦਾ ਮੱਥਾ ਵਗੈਰਾ ਟੇਕ ਕੇ ਅਤੇ ਫਿਰ ਇਹ ਕਹਿੰਦੇ ਸੀ ਵੀ ਉੱਪਰ ਇੱਕ ਮੰਦਰ ਆ, ਟੇਢਾ ਮੰਦਰ, ਵੀ ਉੱਥੇ ਜਾਣਾ। ਮੈਂ ਕਿਹਾ ਨਹੀਂ, ਵੀ ਪਹਿਲਾਂ ਆਪਾਂ ਇੱਧਰ ਮੱਥਾ ਟੇਕਦੇ ਹਾਂ ਕਿਉਂਕਿ ਮੈਥੋਂ ਚੜ੍ਹਾਈ ਚੜ੍ਹੀ ਨਹੀਂ ਜਾਂਦੀ। ਅਤੇ ਫਿਰ ਅਸੀਂ ਇੱਧਰ ਆ ਗਏ ਸੀ।
ਜਿੱਥੇ ਅਕਬਰ ਜੀ ਨੇ ਜਲ ਛੱਡਿਆ ਸੀ ਪਾਣੀ, ਉਹ ਦੇਖਣ ਆਏ ਸੀ। ਉੱਥੇ ਵੀ ਜੋਤ ਕਿਸੇ ਨੂੰ ਦਿਖਦੀ ਹੈ ਤੇ ਉਹ ਦੇਖ ਕੇ ਫਿਰ ਅਸੀਂ ਆ ਗਏ ਸੀ ਇੱਧਰ ਮਾਤਾ ਜੀ ਦੇ ਦਰਬਾਰ ਦੇ ਉੱਪਰ ਮੱਥਾ ਟੇਕ ਲਿਆ ਸੀ, ਇੱਧਰ ਵੀ ਬਣਿਆ ਹੋਇਆ। ਤੇ ਬਸ ਇੱਧਰ ਉਹ ਦੇਖੋ ਜੀ, ਜਿੱਥੇ ਸ਼ਿਵ ਜੀ ਦੀ ਮੂਰਤੀ, ਉੱਥੇ ਟੇਢਾ ਮੰਦਰ ਬਣਿਆ ਹੋਇਆ। ਤੇ ਇਹ ਕਹਿੰਦੇ ਸੀ ਵੀ ਅਸੀਂ ਜਾਣਾ, ਬੱਚੇ ਕਹਿੰਦੇ ਸੀ ਮੱਥਾ ਟੇਕਣ। ਮੈਂ ਕਿਹਾ ਵੀ ਤੁਸੀਂ ਆਪਦੇ ਡੈਡੀ ਨਾਲ ਚਲੇ ਜਾਓ, ਵੀ ਮੈਂ ਤਾਂ ਨਹੀਂ ਜਾ ਸਕਦੀ, ਮੇਰੇ ਤੋਂ ਪੌੜੀਆਂ ਜਦੋਂ ਮੈਂ ਚੜ੍ਹਦੀ ਮੈਨੂੰ ਸਾਹ ਚੜ੍ਹਨ ਲੱਗ ਜਾਂਦਾ। ਤੇ ਬਸ ਫਿਰ ਇਹ ਵੀ ਨਹੀਂ ਗਏ, ਕਹਿੰਦੇ ਨਹੀਂ ਅਸੀਂ ਵੀ ਨਹੀਂ ਜਾਂਦੇ। ਤੇ ਬਸ ਫਿਰ ਅਸੀਂ ਇੱਥੇ ਥੋੜ੍ਹੀ ਜਿਹੀ ਫੋਟੋ ਸ਼ੂਟ ਕੀਤੀ। ਤੇ ਇੱਥੇ ਮੱਥਾ ਟੇਕ ਕੇ ਫਿਰ ਅਸੀਂ ਵਾਪਸ ਆਉਂਦੇ ਹੋਏ ਇੱਥੇ ਕੱਪੜਿਆਂ ਦੀ ਸੇਲ ਵਗੈਰਾ ਲੱਗੀ ਸੀ, ਸ਼ੋਰੂਮ ਜਿਹਾ ਸੀ ਵੱਡਾ ਸਾਰਾ। ਤੇ ਫਿਰ ਅਸੀਂ ਇੱਥੇ ਵੀ ਬੱਚਿਆਂ ਦੇ ਕੱਪੜੇ ਦੇਖਣੇ ਆ, ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਵੀ ਜੇ ਕੋਈ ਪਸੰਦ ਆਏ ਲੈ ਲਾਂਗੇ। ਤੇ ਫਿਰ ਅਸੀਂ ਅੰਦਰ ਆ ਗਏ ਸੀ। ਇੱਥੇ ਕੱਪੜੇ ਵਗੈਰਾ ਸਾਰੇ ਸੀ, ਕੱਪੜੇ ਲੇਡੀਜ਼ ਜੈਂਟਸ ਤੇ ਚੱਪਲ ਵਗੈਰਾ ਸੀ, ਜੁੱਤੀਆਂ, ਸਾਰਾ ਕੁਛ ਸੀ। ਤੇ ਅਸੀਂ ਹੁਣ ਆ ਗਏ ਮਾਤਾ ਦੇ ਤੇ ਕਿੰਨੇ ਵੱਜ ਗਏ? 6:30।
ਵੱਜਣ ਵਾਲੇ ਆ 5 ਮਿੰਟ।
6:30 ਚ 5 ਕੁ ਮਿੰਟ ਰਹਿ ਗਏ ਤੇ ਸ਼ਾਮ ਦੇ, ਤੇ ਅਸੀਂ ਸੁਬਾਹ ਦੇ ਚੱਲੇ ਹਾਂ। ਦੇਖ ਲਓ ਵੀ 6, 6:30 ਵਜੇ ਦੇ 12 ਘੰਟੇ ਹੋ ਗਏ ਪੂਰੇ। ਤੇ ਹੁਣੇ ਅਸੀਂ ਪਹੁੰਚੇ ਹਾਂ। ਬਸ ਅਸੀਂ ਬੈਠੇ ਹਾਂ ਥੱਲੇ, ਚੌਂਕੀ ਭਰਦੇ ਮਾਤਾ ਦੀ। ਤੇ ਮੈਂ ਚਾਹ ਧਰਤੀ ਤੇ ਪਾਣੀ ਅਸੀਂ ਇੰਨਾ ਕੁ ਬਰਫ਼ ਪਾਈ ਸੀ, ਇੰਨੀ ਕੁ ਪਾਈ ਸੀ ਇਹਦੇ ਵਿੱਚ, ਤੇ ਇਹਨੂੰ ਬਸ ਠੰਡਾ ਕਰ ਲਿਆ ਪੀਣ ਜੋਗਾ। ਮੈਂ ਕਿਹਾ ਚੱਲ ਆਪਾਂ ਫਿਰ ਕੈਂਪਰ ਵਗੈਰਾ ਮਾਂਜ ਕੇ ਸਾਫ਼ ਕਰਕੇ ਫਿਰ ਪਾਵਾਂਗੇ ਪਾਣੀ। ਬਹੁਤ ਥਕਾਵਟ ਹੋ ਗਈ, ਗਰਮੀ ਇੱਕ ਤਾਂ ਬਹੁਤ ਜ਼ਿਆਦਾ ਸੀ ਤੇ ਜਾਣੀ ਕਿ ਥਕਾਵਟ ਬਹੁਤ ਹੋ ਗਈ। ਤੇ ਦਵਾਈ ਵੀ ਵਿੱਚ ਲਈ, ਉਲਟੀ ਦੀ, ਘਬਰਾਹਟ ਦੀ ਤੇ ਉਹਦੀ ਬੀਪੀ ਦੀ, ਤੇ ਬੁਰਾ ਹਾਲ ਹੋ ਗਿਆ ਜੀ ਜਾ ਕੇ।
ਵਧੀਆ ਰਹੇ।
ਸਫ਼ਰ ਦੇ ਵਿੱਚ ਕਹਿੰਦੀ ਆ ਵੀ ਬੁਰਾ ਹਾਲ ਹੋ ਗਿਆ। ਵੈਸੇ ਦਰਸ਼ਨ ਵਧੀਆ ਹੋਏ ਮਾਤਾ ਦੇ, ਚਿੰਤਪੁਰਨੀ ਮਾਤਾ ਦੇ, ਜਵਾਲਾ ਜੀ ਦੇ ਵਧੀਆ ਸਾਨੂੰ ਦਰਸ਼ਨ ਹੋਏ। ਤੇ ਭੀੜ ਵੀ ਇੰਨੀ ਹੈ ਨਹੀਂ ਸੀ, ਵਾਰੀ ਸਾਡੀ ਜਲਦੀ ਆ ਗਈ ਸੀ ਲਾਈਨ ਦੇ ਵਿੱਚ, ਇੰਨਾ ਟਾਈਮ ਖੜ੍ਹਨਾ ਨਹੀਂ ਪਿਆ। ਤੇ ਕੱਲ੍ਹ ਅਸੀਂ ਪਹਿਲਾਂ 5:15 ਪਹੁੰਚ ਗਏ ਸੀ ਚਿੰਤਪੁਰਨੀ ਮਾਤਾ ਜੀ ਦੇ। ਉੱਥੇ ਫਿਰ ਅਸੀਂ ਚਾਹ ਪਾਣੀ ਪੀ ਕੇ ਫਿਰ ਆਪਦਾ ਫਰੈਸ਼ ਹੋ ਕੇ ਹੈ ਨਾ, ਫਿਰ ਅਸੀਂ ਚਿੰਤਪੁਰਨੀ ਮਾਤਾ ਦੇ ਦਰਬਾਰ 'ਚ ਗਏ ਮੱਥਾ ਟੇਕਣ। ਤੇ ਮੱਥਾ ਟੇਕ ਕੇ ਫਿਰ ਅਸੀਂ ਘੁੰਮੇ ਫਿਰੇ ਬਸ। ਫਿਰ ਅਸੀਂ ਸੁਬਾਹ ਫਿਰ ਚੱਲੇ ਸੀ ਜਵਾਲਾ ਜੀ ਮਾਤਾ ਦੇ 6:30 ਵਜੇ, ਤੇ ਉੱਥੇ ਪਹੁੰਚੇ ਅਸੀਂ 8 ਵਜੇ ਪਹੁੰਚ ਗਏ ਸੀ ਜਵਾਲਾ ਜੀ। ਤੇ ਉੱਥੇ ਫਿਰ ਅਸੀਂ ਹੈ ਨਾ ਪ੍ਰਸ਼ਾਦ ਵਗੈਰਾ ਲਿਆ ਤੇ ਫਿਰ ਅਸੀਂ ਮੱਥਾ ਟੇਕਿਆ ਲਾਈਨ ਦੇ ਵਿੱਚ ਲੱਗ ਕੇ। ਤੇ ਫਿਰ ਅਸੀਂ ਸਾਰੇ, ਤੁਹਾਨੂੰ ਪਤਾ ਹੀ ਹੈ ਕਿੱਥੇ ਕਿੱਥੇ ਹੁੰਦੇ ਆ ਮੱਥਾ ਟੇਕਣ ਦੇ ਸਥਾਨ, ਉੱਥੇ ਅਸੀਂ ਸਾਰਾ ਮੱਥਾ ਟੇਕਿਆ। ਵਧੀਆ ਸਾਨੂੰ ਦਰਸ਼ਨ ਹੋਏ, ਇਹੋ ਜਿਹੀ ਕੋਈ ਗੱਲ ਨਹੀਂ ਵੀ ਹੋਈ ਨਹੀਂ। ਤੇ ਬਸ ਜੀ, ਹੁਣ ਤੁਹਾਨੂੰ ਬਾਅਦ ਦੇ ਵਿੱਚ ਮਿਲਦੇ ਹਾਂ।